ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਪਿੰਡ ਸਹਿਣੇ ਤੋਂ ਕਵਰ ਕਰਾਂਗੇ ਜੀ। ਚਾਰ ਤੁਹਾਨੂੰ ਪਾਲਕ ਵੱਛੀਆਂ ਦਿਖਾ ਦਾਂਗੇ, ਦੋ ਜਰਸੀ ਤੇ ਦੋ ਤੁਹਾਨੂੰ ਦਿਖਾ ਦਿਆਂਗੇ ਐਚ ਐਫ। ਤੇ ਚੰਗੀ ਬਰੀਡ ਆ, ਬਰੀਡ ਕਿਹੜੀ ਉਹ ਬਾਈ ਜੀ ਨਾਲ ਗੱਲਬਾਤ ਕਰਾਂਗੇ। ਸਾਰੀ ਗੱਲਬਾਤ ਪਹਿਲਾਂ ਕਰਕੇ ਸਾਰੀ ਜਾਣਕਾਰੀ ਲੈ ਕੇ ਫਿਰ ਤੁਸੀਂ ਸੌਦਾ ਕਰਨਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂ, ਠੀਕ ਹੈ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਅਠਾਸੀ ਸੱਤ ਵੀਹ ਇਕਿਆਸੀ ਤਿੰਨ ਚੌਦਾਂ।
ਹੂੰ ਅਠਾਸੀ ਸੱਤ ਵੀਹ ਇਕਿਆਸੀ ਤਿੰਨ ਚੌਦਾਂ।
ਚੌਦਾਂ।
ਪਿੰਡ ਆਪਣਾ ਜੀ?
ਸਹਿਣਾ ਜੀ।
ਪਿੰਡ ਸਹਿਣਾ, ਜ਼ਿਲ੍ਹਾ ਆਪਾਂ ਨੂੰ ਤਹਿਸੀਲ ਤਪਾ, ਨੇੜੇ ਆਪਣੇ ਭਦੌੜ ਤੇ ਪੱਖੋ ਕੈਂਚੀਆਂ, ਮੇਨ ਰੋਡ ਪਿੰਡ ਦੇ ਵਿੱਚ ਦੀ ਲੰਘ।
ਬਰਨਾਲਾ ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਬੱਚਿਆਂ ਦਾ ਫਿਰ ਆਪਣਾ ਵਪਾਰ ਦਾ ਹੀ ਕੰਮ?
ਹਾਂਜੀ।
ਓਕੇ, ਲਿਆਉਣੇ ਚੰਗੇ ਬੱਚੇ।
ਹਾਂਜੀ ਹਾਂਜੀ।
ਅੱਜ ਫਿਰ ਕਿੰਨੇ ਦਿਖਾ ਰਹੇ ਆ?
ਚਾਰ ਬੱਚੇ ਦਿਖਾ ਰਹੇ ਜੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਐਚ ਐਫ ਬੱਚੀ ਦੇਖੀ ਜਾਂਦੇ, ਆਜੋ ਜੀ ਇੱਥੇ ਜੀ।
ਹਾਂਜੀ।
ਕੀ ਡਿਟੇਲ ਆ ਜੀ ਇਹਦੀ?
ਇਹਦੀ ਮਾਂ ਥੱਲੇ ਹੈਗਾ ਦੁੱਧ ਪੈਂਤੀ ਤੀਹ ਬੱਤੀ ਕਿਲੋ ਜੀ।
ਓਕੇ, ਤੇ ਹੁਣ ਇਹ ਮੂੰਹੋਂ ਕਿਵੇਂ?
ਮੂੰਹ ਜੀ ਦੁੱਗ ਦੇ ਚੱਕੇ ਜੀ।
ਦੁੱਧ ਦੇ ਤੇ ਬਣੀ ਬੁਣੀ ਵੀ ਤਾਂ ਨਹੀਂ ਹੈ?
ਨਹੀਂ ਬਣੀ ਨਹੀਂ ਇਹ।
ਖਾਲੀ ਆ।
ਹਾਲੀ ਜੀ।
ਤੇ ਦੁੱਗ ਦੇ ਦੰਦ ਹੁਣ ਚੱਕੇ ਆ ਤੇ ਅੱਜ ਟੀਕੇ ਦੇ ਕਾਬਲ ਆ ਹਨਾ। ਖੋਲੋ ਜੀ ਇਹਦਾ ਤੋਰਾ ਕਰਾ ਕੇ ਚੈੱਕ।
ਕਾਬਲ ਆ।
ਚੰਗੀਆਂ ਜੋ ਆ ਗਈ ਜੀ, ਕੱਦ ਕਾਠ ਪੂਰਾ ਚੰਗਾ, ਸਾਈਜ਼ ਦੀ।
ਹਾਂਜੀ, ਸਾਨੂੰ ਬਹੁਤ ਚੰਗਾ ਲੱਗਿਆ ਜੀ।
ਤੇ ਕੱਲਾ ਕੱਲਾ ਥਣ, ਚਾਰਾਂ ਦੇ ਕੋਈ ਫੋੜ ਛਾਂਗ ਤਾਂ ਨਹੀਂ ਜੀ?
ਨਹੀਂ ਜੀ ਨਹੀਂ, ਕੱਲੇ ਕੱਲੇ ਥਣ।
ਕੱਲੇ ਕੱਲੇ ਥਣ ਆ ਜੀ। ਆਹ ਦੇਖੋ, ਚੰਗੀਆਂ ਜੋ ਆ ਗਈ, ਐਚ ਐਫ ਆ ਗਈ ਤੇ ਡੱਬ ਪ੍ਰਿੰਟ ਪੂਰੇ। ਆਹ ਦੇਖੋ ਝੋਲੀ ਦੇਖੋ, ਜਿਵੇਂ ਗੱਭਣ ਹੁੰਦੀ ਐ ਕਰੀ ਫਿਰਦੀ ਆ ਆਪਣੀ। ਕੁਆਲਿਟੀ ਚੰਗੀ। ਬੰਨ ਦਿਓ ਜੀ। ਕੀ ਡਿਮਾਂਡ ਆ ਗਈ ਬਾਈ ਜੀ ਇਹਦੀ?
ਡਿਮਾਂਡ ਫੋਨ ਤੇ ਕਰ ਲਾਂਗੇ ਜੀ।
ਅੱਛਾ, ਜਾਇਜ਼ ਹੀ ਹੋਊ?
ਹਾਂਜੀ ਜੀ, ਹੋਊਗਾ ਜੀ।
ਠੀਕ ਹੈ ਜੀ, ਡਿਮਾਂਡ ਫੋਨ ਤੇ ਕਰ ਲੈਣਗੇ ਜੀ। ਤੇ ਝੋਲੀ ਝੋਲੀ ਤੁਹਾਨੂੰ ਕਰਾ ਦਈਏ ਨੇੜੇ ਤੋਂ ਚੈੱਕ। ਆ ਦੇਖੋ ਜੀ, ਝੋਲੀ ਐਂ ਲੱਗਦੀ ਹੈ ਜਿਵੇਂ ਟੀਕਾ ਭਰਾਇਆ ਹੁੰਦਾਗਾ। ਠੀਕ ਹੈ ਜੀ, ਕੋਈ ਕਮੀ ਨਹੀਂ, ਚਾਰ ਚੁਫੇਰੇ ਦੀ ਚੰਗੀ ਸੀਲ ਠੰਡੀ ਆ। ਤੇ ਅੱਜ ਹੀਟ ਕੱਢ ਲਈ ਜਾਣ ਸਾਰ ਟੀਕਾ ਭਰਾ ਸਕਦੇ ਆ ਨਾ ਬਾਈ?
ਹਾਂ, ਹਾਂਜੀ ਹਾਂਜੀ।
ਤੇ ਹੁਣ ਬਾਈ ਦੋ ਨੰਬਰ ਆਪਾਂ ਜਰਸੀ ਬੱਸੀ ਦੀ ਗੱਲ ਕਰ ਲਈਏ। ਖੀਰੀ ਆ ਮੂੰਹੋਂ ਇਹ?
ਮੂੰਹ ਖੀਰੀ ਹੈ ਜੀ।
ਉਹ ਕਿੰਨੀ ਕੁ ਉਮਰ ਹੋਣ ਦਾ ਹੀ ਆ ਇਹਦੀ?
ਉਮਰ ਗਿਆਰਾਂ ਕੁ ਮਹੀਨੇ ਹੈ ਜੀ।
ਤੇਰਾਂ ਮਹੀਨੇ ਦੀ?
ਗਿਆਰਾਂ ਮਹੀਨਿਆਂ ਦੀ।
ਗਿਆਰਾਂ ਮਹੀਨੇ ਦੀ, ਓਕੇ।
ਹਾਂਜੀ ਹਾਂ।
ਆ ਦੇਖੋ ਫੇਸ ਦੀ ਕੁਆਲਿਟੀ ਚੰਗੀ ਤੇ ਬਾਕੀ ਫੋੜ ਛੰਗ ਭੋਰਾ ਨਹੀਂ, ਝੋਲੀਆਂ ਝਾਲੀਆਂ ਸਾਰੀਆਂ ਦੀਆਂ ਚੰਗੀਆਂ ਹਨਾ।
ਹਾਂਜੀ ਹਾਂ। ਹੁਣ ਚਾਰ ਦਾ ਓਕੇ ਜੀ।
ਬੰਦ ਜੀ। ਬਾਕੀ ਦੀ ਗੱਲ ਥੋੜੀ ਸਮਾਈ ਦੀ ਲੋੜ ਆ, ਬਰੀਡ 'ਚ ਕੋਈ ਕਮੀ ਨਹੀਂ।
ਹਾਂਜੀ।
ਵੱਡੀ ਪੰਜਾਬ ਵਾਲੀ ਜਰਸੀ ਨੇ ਤਿਆਰ ਹੋਣਾ ਜੀ। ਚੰਗੀਆਂ ਜੋ ਆ ਗਈ ਵੀ ਤੇ ਥਣ ਚਾਰ ਚਾਰ ਚਾਰਾਂ ਦੇ।
ਹਾਂਜੀ।
ਤੇ ਇਹਦੀ ਵੀ ਬਾਈ ਫੋਨ ਤੇ ਡਿਮਾਂਡ ਫਿਰ?
ਹਾਂਜੀ।
ਓਕੇ। ਤੇ ਹੁਣ ਤਿੰਨ ਨੰਬਰ ਜਰਸੀ ਬੱਚਾ, ਬਹੁਤ ਪਿਆਰਾ ਬੱਚਾ ਹਨਾ ਇਹ ਵੀ।
ਹਾਂਜੀ ਹਾਂ।
ਬੋਦੀ ਬਾਦੀ ਪ੍ਰਿੰਟ ਪੂਰਾ ਚੰਗਾ। ਲੈ ਚਲੋ ਮਾੜੀ ਜੀ।
ਹਾਂਜੀ।
ਕੁਆਲਿਟੀ ਚੰਗੀ। ਆ ਦੇਖੋ, ਹੂੰ ਮੋੜ ਲਿਓ ਜੀ। ਤੋਰਾ ਤਾਰਾ ਇੱਕ ਨੰਬਰ ਤੇ, ਫੋੜ ਛਾਂਗ ਭੋਰਾ ਨਹੀਂ।
ਹਾਂਜੀ।
ਇਹ ਕਿੰਨੀ ਉਮਰ ਹੋਊ ਬਾਈ ਇਹਦੀ?
ਔਰ ਇਹਦੀ ਸੱਤ ਕੁ ਮਹੀਨਿਆਂ ਦੀ ਜੀ।
ਸੱਤ ਕੁ ਮਹੀਨੇ ਦੇ ਬੱਚਾ ਹੀ ਆ ਹਨਾ।
ਹਾਂਜੀ ਹਾਂ।
ਆ ਦੇਖੋ ਜੀ, ਕੁਆਲਿਟੀ ਚੰਗੀ ਤੇ ਡਿਮਾਂਡ ਇਹਦੀ ਫੋਨ ਤੇ। ਬੰਨ ਦਿਓ ਜੀ। ਫੇਸ ਦੀ ਕੁਆਲਿਟੀ ਕਰਾਵਾਂ ਚੈੱਕ। ਆ ਦੇਖੋ ਜੀ, ਤੇ ਕੁਆਲਿਟੀ ਚੰਗੀ, ਚਾਰ ਚੁਫੇਰੋਂ ਚੰਗੀ। ਹੂੰ ਹੁਣ ਲਾਸਟ ਤੇ ਆ ਗਈ ਐਚ ਐਫ ਨਾ ਬਾਈ ਫਿਰ।
ਹਾਂਜੀ।
ਇਹਨੂੰ ਵੀ ਖੋਲ ਲਿਓ।
ਲਓ।
ਇਹ ਵੀ ਪਿਆਰਾ ਬੱਚਾ, ਇਹ ਵੀ ਸੱਤ ਅੱਠ ਮਹੀਨਿਆਂ ਦੀ ਹੈ।
ਹਾਂਜੀ ਹਾਂ।
ਬਹੁਤ ਪਿਆਰਾ ਬੱਚਾ ਹੈ ਨਾ ਯਾਰ, ਕੋਈ ਅਨਮੁੱਲਾ ਬੱਚਾ।
ਹਾਂਜੀ, ਹਾਂਜੀ। ਹਾਂਜੀ।
ਤੇ ਚਾਰ ਥਾਣੀਆਂ।
ਚਾਰ ਆ ਜੀ।
ਡਿਮਾਂਡ ਫਿਰ ਫੋਨ ਤੇ, ਤੇ ਉਮਰ ਇਹਦੀ ਹੋਏਗੀ ਸੱਤ ਅੱਠ ਮਹੀਨਿਆਂ ਦੀ।
ਹਾਂਜੀ ਹਾਂ।
ਓਕੇ, ਕੱਚੀ ਖੀਰੀ ਜੀ। ਤੇ ਬਾਈ ਪੈਸੇ ਅ, ਜਾਇਜ਼ ਹੋਣਗੇ ਸਾਰਿਆਂ ਦੇ?
ਹੂੰ। ਹਾਂਜੀ, ਆਏ ਪਏ।
ਤੇ ਜੇ ਸਾਰੀਆਂ ਦਾ ਆਪਾਂ ਦੱਸ ਹੀ ਦਿੰਦੇ ਰੇਟ।
ਉਧਰ ਬੰਦਾ ਕਿੱਥੇ ਬੰਨੇ?
ਨਾ ਬੰਦ ਹੋ ਜੀ ਇੱਥੇ। ਸਾਰੀਆਂ ਦਾ ਰੇਟ ਬਾਈ ਕਹਿੰਦਾ ਪੰਤਾਲੀ ਹਜ਼ਾਰ ਹੈ, ਜਿਹਨੇ ਕੱਲੀ ਕੱਲੀ ਲੈਣੀ ਉਹ ਕੱਲੀ ਕੱਲੀ ਦਾ ਰੇਟ ਫੋਨ ਤੇ ਪੁੱਛ ਲਿਓ ਹਨਾ।
ਹਾਂਜੀ।
ਸਾਰੀਆਂ ਦਾ ਰੇਟ ਪੰਤਾਲੀ ਹਜ਼ਾਰ ਰੁਪਇਆ, ਕੱਲੀ ਕੱਲੀ ਦਾ ਰੇਟ ਤੁਸੀਂ ਫੋਨ ਤੇ ਪੁੱਛ ਸਕਦੇ ਹੋ। ਤੇ ਨੰਬਰ ਬਾਈ ਫੇਰ ਬੋਲ ਦੇ।
ਅਠਾਸੀ ਸੱਤ ਵੀਹ ਇਕਿਆਸੀ ਤਿੰਨ ਚੌਦਾਂ।
ਹੂੰ ਇਕਿਆਸੀ ਤਿੰਨ ਚੌਦਾਂ, ਪਿੰਡ ਸਹਿਣਾ ਜੀ। ਜਰੂਰ ਕਰਿਓ ਬਾਈ ਨਾਲ ਸੰਪਰਕ। ਚਾਰ ਬੱਚੀਆਂ ਚਾਰੇ ਤੁਹਾਨੂੰ ਦਿਖਾਤੀਆਂ। ਧੰਨਵਾਦ ਜੀ।